ਉਹ ਕੀ ਜ਼ਹਿਰ ਹੈ ਪੰ। ਹੈਲੋ। ਹਾਂ ਟੀਰਾ ਵਾਲਾ ਪਾ ਡਿਵਰੇ। ਵਧੀਆ ਵੀਰੇ ਵਧੀਆ। ਯਾਰ ਹਾਂ 500 ਰੁਪਏ ਗੂਗਲ ਪੇ ਕਰਦੇ ਯਾਰ। ਯਾਰ ਭਾਈ ਗੂਗਲ ਪੇ ਤਾਂ ਮੇਰੇ ਲਈ ਚੱਲਦਾ ਨਹੀਂ ਹੈਗਾ। ਕੈਸ਼ ਤਾਂ ਹੈਗੇ ਨੇ ਯਾਰ। ਕੈਸ਼ ਹੈਗਾ। ਹਾਂ ਕੈਸ਼ ਤਾਂ ਹੈਗਾਗਾ। ਹੁਣ ਮੈਂ ਫਿਰ ਆ ਗਿਆ ਇੱਕ ਮਿੰਟ ਹੁਣ ਮੈਂ ਗਿਆ ਹੋਇਆ ਹਾਂ ਮੈਂ ਤਾਂ 100 ਕਿਲੋਮੀਟਰ ਤੁਰਿਆ ਫਿਰਦਾ ਹੋਰ ਹੋਰ ਲਾਲ ਠੀਕ ਆ ਜਾ ਹਾਂ ਚੰਗਾ ਠੀਕ ਠੀਕ